NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰਮਾਣਾ। ਅੱਜ ਇੱਥੇ ਪੀਏਯੂ ਵਿਖੇ ਡੀਪੀਐਲ ਵਰਕਰ ਪੀਏਯੂ ਵੈੱਲਫੇਅਰ ਐਸੋਸੀਏਸ਼ਨ ਵੱਲੋਂ ਰੋਸ ਧਰਨਾ ਰੱਖਿਆ ਗਿਆ, ਜਿਸ ਵਿੱਚ ਉਹਨਾਂ ਵੱਲੋਂ ਖਾਲੀ ਪਈਆਂ ਅਸਾਮੀਆਂ ਨਾ ਭਰਨ ਹਿੱਤ ਆਪਣਾ ਰੋਸ ਜ਼ਾਹਿਰ ਕੀਤਾ। ਉਹਨਾਂ ਕਿਹਾ ਕਿ ਜੂਨ 2024 ਚ ਉਪ ਕੁਲਪਤੀ ਦੀ ਪ੍ਰਧਾਨਗੀ ਹੇਠ ਹੋਈ ਸੀ, ਜਿੱਥੇ ਉਹਨਾਂ ਨੇ 200 ਪੋਸਟਾਂ ਪੀਏਯੂ ਅਤੇ 19 ਪੋਸਟਾਂ ਕੇਵੀ 'ਚ ਭਰਨ ਦੀ ਸਹਿਮਤੀ ਪ੍ਰਗਟਾਈ ਸੀ। ਇਸ ਦੇ ਨਾਲ ਡੀਪੀਐਲ ਦੀ ਉਮਰ 45 ਸਾਲ ਕਰਨ, ਡੀਪੀਐਲ ਦੀਆਂ 20 ਦਿਹਾੜੀਆਂ ਹਰ ਰੋਜ਼ ਲਗਾਈਆਂ ਲਈ ਵੀ ਮੰਨੇ ਸਨ, ਪਰ ਅੱਜ 1.5 ਸਾਲ ਹੋਣ ਦੇ ਬਾਵਜੂਦ ਐਸੋਸੀਏਸ਼ਨ ਦੀ ਮੰਗ ਤੇ ਧਿਆਨ ਨਹੀਂ ਦਿੱਤਾ ਗਿਆ। ਜਥੇਬੰਦੀ ਨੇ ਮੰਗ ਕੀਤੀ ਕਿ ਸੀਨੀਅਰਤਾ ਦੇ ਆਧਾਰ ਤੇ ਪੋਸਟਾਂ ਭਰੀਆਂ ਜਾਣ ਅਤੇ ਸਰਕਾਰ ਦੀ ਪਾਲਿਸੀ ਇਨ ਬਿਨ ਲਾਗੂ ਕੀਤੀ ਜਾਵੇ। ਉਹਨਾਂ ਐਲਾਨ ਕੀਤਾ ਕਿ ਮੰਗਾਂ ਨਾ ਮੰਨੇ ਜਾਣ ਤੱਕ ਉਹ ਨਹੀਂ ਉੱਠਣਗੇ। ਇਸ ਮੌਕੇ ਇੰਪਲਾਈਜ਼ ਯੂਨੀਅਨ ਨੇ ਵੀ ਜਥੇਬੰਦੀ ਦਾ ਸਮਰਥਨ ਦਾ ਐਲਾਨ ਕੀਤਾ।